ਇੱਕ ਵਾਰੀ ਇੱਕ ਉਹਨਾਂ ਦਾ ਸਾਦਾ ਜੀਵਨ ਸੀ ਅਲਬੇਲਾ ਜੀ ਦਾ, ਉਹ ਟੌਰ ਫੋਰ ਵਾਲੇ ਨਹੀਂ ਸੀ ਵੀ ਉਹ ਬਹੁਲੇ ਮਹਿੰਗੇ ਕੱਪੜੇ ਪਾ ਲਏ ਜਾਂ ਹੋਰ, ਜੱਟ ਸਾਧ ਸੀ। ਤੇ ਆਪਣੇ ਦੇਸ਼ ਦੇ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਆਏ ਮਾਲਪੁਰ ਕੋਲੇ ਦੁਆਬੇ 'ਚ, ਹੁਸ਼ਿਆਰਪੁਰ ਏਰੀਏ 'ਚ।
ਜੀ, ਹੁਸ਼ਿਆਰਪੁਰ, ਹਾਂਜੀ,
ਸਾਡਾ ਪ੍ਰੋਗਰਾਮ ਗੋਂਦਪੁਰ ਪਿੰਡ, ਉੱਧਰੋਂ ਉਹ ਆ ਗਏ ਤੇ ਫੋਰਸ ਇੰਨੀ ਲੱਗੀ ਹੱਦੋਂ ਵੱਧ। ਸਾਡੀ ਗੱਡੀ ਵੀ ਐਂ ਬੇਦੀ ਲੰਘਣ ਲੱਗੀ, ਲੰਘਣ ਦਿੰਦੇ ਹੀ ਨਹੀਂ ਸੀ ਕਿ ਇਹਨੂੰ ਕੋਈ ਰਸਤਾ ਛੱਡੋ, ਉੱਧਰ ਜਾਓ ਉੱਧਰ ਜਾਓ। ਤੇ ਇੱਕ ਸੀਨੀਅਰ ਅਫਸਰ, ਪੁਲਿਸ ਅਫਸਰ ਖੜ੍ਹੇ, ਮੈਨੂੰ ਕਹਿੰਦੇ ਜਾ ਤੂੰ ਜਾ ਕੇ ਕੇ ਆ। ਤੇ ਮੈਂ ਇਹਨਾਂ ਨੂੰ ਕਿਹਾ ਜੀ ਐਂ ਕਰਕੇ ਜਾਣਾ ਵੀ ਸਾਡਾ ਢਾਡੀ ਜਥਾ ਕੀਰਤਨ ਕਰਨਾ ਜਾ ਕੇ। ਕਹਿੰਦੇ ਨਹੀਂ ਜਾ ਸਕਣਾ। ਕਿਹੜਾ ਢਾਡੀ ਜਥਾ? ਮੈਂ ਕਿਹਾ ਜੀ ਗੁਰਬਖਸ਼ ਸਿੰਘ ਅਲਬੇਲਾ। ਕਹਿੰਦੇ ਹੈਗਾ ਵਿੱਚ? ਮੈਂ ਕਿਹਾ ਹਾਂ ਜੀ ਹੈਗਾ, ਆ ਜਾਓ। ਉਹ ਜਦੋਂ ਅਲਬੇਲਾ ਜੀ ਬਾਹਰ ਮਿਲਣ ਲੱਗੇ, ਉਹ ਆਪਦੇ ਐਸ ਐਸ ਪੀ ਸਾਹਿਬ ਖੜ੍ਹੇ ਸੀ, ਉਹ ਡੀ I ਜੀ ਵਗੈਰਾ ਅਫਸਰ ਖੜ੍ਹੇ ਸੀ, ਉਹਨਾਂ ਨੂੰ ਆਵਾਜ਼ ਮਾਰ ਕੇ ਕਹਿੰਦਾ ਆਈਂ, ਕਹਿੰਦਾ ਆਹ ਦੇਖੋ ਆ, ਕਹਿੰਦਾ ਅਲਬੇਲਾ ਮੈਂ, ਕਹਿੰਦਾ ਕਹਿੰਦਾ ਮੈਂ ਅਲਬੇਲਾ, ਅਲਬੇਲਾ ਤੇਰੇ ਵਰਗਾ ਹੋਊ, ਇਹੋ ਜਿਹੀ ਗੱਡੀ 'ਤੇ ਆਊਗਾ, ਉਹਦੀ ਟੌਰ ਪਤਾ ਕਿੰਨੀ ਹੋਊ, ਉਹਦੇ ਨਾਲ ਆਇਆ ਹੋਊ। ਮੈਂ ਕੈਸਟ ਕੱਢ ਕੇ ਦਿਖਾਈ, ਮੈਂ ਕਿਹਾ ਦੇਖੋ ਧਿਆਨ ਨਾਲ ਜੀ, ਰੈਪਰ ਦੇਖਿਆ ਉਹਦਾ ਜੀ, ਪੈਰੀਂ ਹੱਥ ਲਾਉਣ ਤੇ ਜੱਫੀਆਂ ਪਾਉਣ ਵੀ ਸਾਨੂੰ ਅਲਬੇਲਾ ਮਿਲ ਗਿਆ। ਫਿਰ ਉਹ ਆਪ ਦੀ ਗੱਡੀ ਨਾਲ ਮੂਹਰੇ ਲਾ ਕੇ, ਜਿਪਸੀ ਲਾ ਕੇ, ਇੱਕ ਪਿੱਛੇ ਲਾ ਕੇ ਸਾਨੂੰ ਗੋਂਦਪੁਰ ਪਿੰਡ ਛੱਡ ਕੇ ਆਏ।
ਵਾਹ ਜੀ ਵਾਹ। ਹੈ।
ਹਾਂਜੀ।